ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੇ ਆਪਾਂ ਖੜ੍ਹੇ ਹਾਂ ਆਪਣੇ ਖੇਤ ਦੇ ਵਿੱਚ, ਆਪਣੇ ਝੋਨੇ ਦੀ ਫਸਲ ਦਿਖਾਉਣ ਲੱਗੇ ਆ, ਖਾਸ ਜਾਣਕਾਰੀ ਦੇਣ ਲੱਗੇ ਆ, ਸਾਰੇ ਭਰਾਵਾਂ ਨਾਲ ਸਾਂਝੀ ਕਰਨ ਲੱਗੇ ਆ। ਜਿਹੜਾ ਤੁਸੀਂ ਆ ਮੇਰੇ ਹੱਥ ਦੇ ਵਿੱਚ ਪ੍ਰੋਡਕਟ ਦੇਖ ਰਹੇ ਹੋ ਨਾ, ਇਹ Chemley company ਦਾ PAYCAT-555 ਇਹਦਾ ਨਾਮ ਆ ਨਾ। ਇਹ ਪ੍ਰੋਡਕਟ ਆਪਾਂ ਅੱਜ ਤੋਂ 10-12 ਦਿਨ ਪਹਿਲਾਂ ਆਪਣੇ ਖੇਤ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਡੈਮੋ ਲਾਇਆ ਸੀ ਇਹਦਾ, ਹਨਾ। ਤੇ ਡੈਮੋ ਲਾਉਣ ਤੋਂ ਉਦੋਂ ਫਸਲ ਜਿਹੜੀ ਆਪਣੀ ਸੀ ਪੂਰੀ ਗੱਭੇ ਤੇ ਸੀਗੀ, ਹਨਾ। ਤੇ ਉਸ ਤੋਂ ਬਾਅਦ ਬਰਸਾਤਾਂ ਵੀ ਸਟਾਰਟ ਹੋ ਗਈਆਂ ਸੀ, 10-12 ਦਿਨ ਲਗਾਤਾਰ ਬਰਸਾਤਾਂ ਦਾ ਮੌਸਮ ਰਿਹਾ। ਅੱਜ ਵੀ ਤੁਸੀਂ ਦੇਖ ਰਹੇ ਹੋ ਬੱਦਲਵਾਈ ਆ, ਹਨਾ। ਤਾਂ ਫਿਰ ਵੀ ਇਹਦਾ ਨਿਸਾਰਾ ਜਿਹੜਾ ਬਹੁਤ ਸੋਹਣਾ ਹੋਈ ਜਾਂਦਾ, ਇੱਕ ਨੰਬਰ ਨਿਸਾਰਾ। ਤੁਸੀਂ ਚੈੱਕ ਕਰ ਲਓ, ਬਾਈ ਹੋਰਾਂ ਨੂੰ ਜ਼ੂਮ ਕਰਕੇ ਦਿਖਾ ਦੇ, ਕੋਈ ਦਾਣਾ ਇਹਦੇ ਵਿੱਚ ਦਾਗੀ ਨਹੀਂ ਆ ਰਿਹਾ, ਹਨਾ, ਤੇ ਪੂਰਾ ਸੋਹਣਾ ਪਕਾ ਰਿਹਾ। ਤੇ ਬਾਕੀ ਆਪਾਂ ਪੌਦੇ ਦੀ ਗੱਲ ਕਰੀਏ, ਪੌਦਾ ਕੋਈ ਦੇਖ ਲਓ ਤੁਸੀਂ ਨੀਚੇ ਤੋਂ ਲੈ ਕੇ ਉੱਪਰ ਤੱਕ ਕੋਈ ਇਹਦੇ ਵਿੱਚ ਫੰਗਸ ਨਹੀਂ, ਹਨਾ। ਹਰਾ ਕਚਾਰ ਪੌਦਾ ਖੜ੍ਹਾ ਤੇ ਬਹੁਤ ਸੋਹਣਾ ਪ੍ਰੋਡਕਟ ਹੈ। ਬਾਕੀ ਜਾਣਕਾਰੀ ਆਪਾਂ ਬਾਈ ਹੋਰਾਂ ਤੋਂ ਲੈਂਦੇ ਆ ਵੀ ਇਹਦੇ ਵਿੱਚ ਕਿਹੜੇ-ਕਿਹੜੇ ਕੈਮੀਕਲ ਨੇ ਤੇ ਕਿੰਨੀ ਡੋਜ਼ ਹੈ ਇਹਦੀ ਪਰ ਏਕੜ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸਿਓ ਜੀ ਇਹਦੇ ਬਾਰੇ।
ਸਾਰੇ ਕਿਸਾਨ ਵੀਰਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਰਜੀਤ ਸਿੰਘ ਹੈ। Chemley agritech private limited company ਤੋਂ ਮੈਂ ਆਉਣਾ ਹੈ। Chemley ਐਗਰੀਟੈਕ ਦਾ ਪ੍ਰੋਡਕਟ ਹੈ PAYCAT-555। ਇਹ ਬਾਈ ਜੀ ਹੁਣਾਂ ਦੇ ਅੱਜ ਤੋਂ 12-13 ਦਿਨ ਪਹਿਲੇ ਅਸੀਂ ਡੈਮੋ ਲਾਇਆ ਸੀਗਾ। ਬਾਈ ਜੀ ਹੁਣੀ ਦੱਸ ਰਹੇ ਨੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਇਹਦੇ ਅੰਦਰ ਤਿੰਨ ਟੈਕਨੀਕਲਾਂ ਦਾ ਕੰਬੀਨੇਸ਼ਨ ਹੈ। ਇਹ Chemley ਐਗਰੀਟੈਕ ਦਾ ਪੇਟੈਂਟਡ ਪ੍ਰੋਡਕਟ ਹੈ। ਇਹਦੇ ਵਿੱਚ ਜਿਹੜੇ ਤਿੰਨ ਟੈਕਨੀਕਲ ਨੇ, ਪੈਰਾਕਲੋਸਟ੍ਰੋਬਿਨ, ਮੈਟੀਰਾਮ, ਡਾਇਫੈਨਾਕੋਨਾਜ਼ੋਲ, ਬਹੁਤ ਹੀ ਤਿੰਨੋਂ ਅੱਛੇ ਫੰਗੀਸਾਈਡ ਨੇ। ਬਹੁਤ ਹੀ ਅੱਛਾ ਇਹ ਪ੍ਰੋਡਕਟ ਹੈ। ਬਾਕੀ ਇਸ ਦੀ ਜਿਹੜੀ ਡੋਜ਼ ਹੈ ਉਹ 330 ml ਪਰ ਏਕੜ 200 ਲੀਟਰ ਪਾਣੀ ਦੇ ਵਿੱਚ ਇਹਦੀ ਡੋਜ਼ ਹੈ। ਇਹ ਅੱਗੇ ਬਾਈ ਜੀ ਹੁਣੀ ਤੁਹਾਨੂੰ ਇਹਦੇ ਰਿਜ਼ਲਟ ਬਾਰੇ ਦੱਸਣਗੇ।
ਹਾਂਜੀ, ਰਿਜ਼ਲਟ ਤੁਸੀਂ ਦੇਖ ਹੀ ਰਹੇ ਕਿਸਾਨ ਭਰਾਵੋ, ਹਨਾ, ਵੀ ਬਹੁਤ ਵਧੀਆ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਅੱਗੇ ਹੁਣ ਜਿੰਨੀ ਵੀ ਮੇਰੀ ਫਸਲ ਖੜ੍ਹੀ ਆ, ਬਾਸਮਤੀ ਆ, ਪਰਮਲ ਆ ਨਾ, ਇਹਦੇ ਵਿੱਚ ਮੈਂ ਇਹੀ ਪ੍ਰੋਡਕਟ ਯੂਜ਼ ਕਰੂੰਗਾ। ਤੇ ਤੁਹਾਨੂੰ ਵੀ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਇੱਕ ਕਿਸਾਨ ਹੋਣ ਦੇ ਨਾਤੇ, ਹਨਾ, ਵੀ ਇਹ ਪ੍ਰੋਡਕਟ ਤੁਸੀਂ ਜੇ 5 ਕਿੱਲੇ, 10 ਕਿੱਲੇ, ਜਿੰਨਾ ਵੀ ਆਪਦੀ ਕੋਈ ਖੇਤੀ ਕਰਦੇ ਹੋ, ਉਹਦੇ ਵਿੱਚ 1 ਕਿੱਲਾ ਜਾਂ 2 ਕਿੱਲਾ ਇਹਨੂੰ ਜ਼ਰੂਰ ਵਰਤ ਕੇ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ। ਤੇ ਜਿਹੜਾ ਇਹ ਪ੍ਰੋਡਕਟ ਹੈ ਜੀ, ਮੈਂ ਇਸ ਕਿੱਲੇ ਦੇ ਵਿੱਚ ਤੁਹਾਨੂੰ ਦੱਸਿਆ ਵੀ ਵਰਤਿਆ ਸੀਗਾ ਨਾ, ਤੇ ਜਿਹੜਾ ਇੱਧਰ ਨਾਲ ਖੜ੍ਹਾ ਇਹਦੇ ਵਿੱਚ ਇਹ ਨਹੀਂ ਪਾਇਆ, ਤੇ ਉਸ ਫਸਲ ਦੇ ਵਿੱਚ ਦਾਣੇ ਦਾਗੀ ਵੀ ਹੈਗੇ ਆ ਤੇ ਫੋਕ ਵੀ ਹੈਗੀ ਹੈ। ਤੇ ਇਸ ਫਸਲ ਦੇ ਵਿੱਚ ਬਿਲਕੁਲ ਤੁਹਾਨੂੰ ਸਾਫ਼ ਸੁਥਰਾ ਦਿਸ ਰਿਹਾ ਹੋਣਾ ਸਾਰਾ ਕੁਛ ਨਾ, ਨਾ ਕੋਈ ਦਾਣਾ ਦਾਗੀ ਹੈ, ਨਾ ਕੋਈ ਦਾਣਾ ਫੋਕਾ, ਹਨਾ, ਬਹੁਤ ਵਧੀਆ ਕੁਆਲਿਟੀ ਹੈ। ਤੇ ਬਾਕੀ ਜੇ ਤੁਸੀਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ ਇਸ ਪ੍ਰੋਡਕਟ ਬਾਰੇ ਤੇ ਬਾਈ ਹੋਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਤੁਹਾਡਾ ਕੰਟੈਕਟ ਨੰਬਰ ਦਿਓ।
ਮੇਰਾ ਨੰਬਰ 94664 81197। ਦੁਬਾਰਾ ਫਿਰ ਬੋਲ ਰਿਹਾ, 94664 81197।
ਤੇ ਜੇ ਆਪਣੀ ਫਸਲ ਬਾਈ ਜੀ ਸੋਹਣੀ ਹੋਊਗੀ ਨਾ, ਤਾਂ ਮਾਰਕੀਟ ਦੇ ਵਿੱਚ ਕੁਆਲਿਟੀ ਚੰਗੀ ਹੋਊ ਤਾਂ ਮਾਰਕੀਟ ਦੇ ਵਿੱਚ ਤੁਹਾਨੂੰ ਰੇਟ ਵੀ ਚੰਗਾ ਮਿਲੂਗਾ ਤੇ ਫਸਲ ਚੰਗੇ ਤਰੀਕੇ ਦੇ ਨਾਲ ਵਿਕੂਗੀ ਵੀ, ਹਨਾ। ਕਿਉਂਕਿ ਹਰ ਇੱਕ ਕਿਸਾਨ ਭਰਾ ਇਹੀ ਚਾਹੁੰਦਾ ਕਿ ਮੇਰੀ ਫਸਲ ਚੰਗੀ ਹੋਵੇ। ਚੰਗੀ ਫਸਲ ਦੇ ਲਈ ਜੇ ਤੁਸੀਂ ਰਿਜ਼ਲਟ ਚਾਹੁੰਦੇ ਹੋ ਤਾਂ ਆਹ Chemley company ਦਾ PAYCAT-555 ਜ਼ਰੂਰ ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਵਰਤ ਕੇ ਦੇਖਿਓ, ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ। ਧੰਨਵਾਦ।